ਕੋਈ ਗੱਲ ਨਹੀਂ ਸਾਡੀ।
ਪੰਜ ਕਰਾ।
ਗੱਲ ਕਰਨੀ ਤੇਰੇ ਤੇ। ਇੱਕ ਮਿੰਟ,
ਆਓ ਚੱਲੀਏ ਵੀਡੀਓ ਦਾ, ਆਓ ਚੱਲੀਏ।
15 ਮਿੰਟ ਮੰਗੇ ਜੀ, 15।
ਤਸਵੀਰ ਦੇਖ ਰਹੇ ਹੋ ਡੀਸੀ ਦਫਤਰ ਦੀਆਂ।
ਮਿੰਟ ਕਾਹਦੇ ਮੰਗਦੇ ਨੇ?
ਡੀਸੀ ਦਫਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਓਏ, ਇੱਕ ਮਿੰਟ ਯਾਰ, 15 ਮਿੰਟ, ਇੱਕ ਮਿੰਟ। ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਤੁਹਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਏਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ।
ਇੱਥੋਂ ਡੀਟੀਓ ਰਹਿ ਕੇ ਗਿਆ ਨੂੰ ਪਤਾ ਸਾਨੂੰ।
ਇੱਕ ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ।